ਤਾਂ Shiromani Akali Dal ਦਾ ਬਾਗੀ ਧੜਾ ਅੱਜ ਵੀ ਸਰਗਰਮੀਆਂ ਦਿਖਾ ਰਿਹਾ ਹੈ। ਪਟਿਆਲਾ ਵਿਖੇ ਸਾਬਕਾ ਵਜ਼ੀਰ ਸਰਜੀਤ ਸਿੰਘ ਰਖੜਾ ਦੇ ਘਰ ਮੰਥਨ ਹੋ ਰਿਹਾ ਹੈ। ਸੋ ਇਸ ਮੰਥਨ ਦੇ ਵਿੱਚ ਗੁਰਪ੍ਰਤਾਪ ਵਡਾਲਾ, ਸੁਰਜੀਤ ਸਿੰਘ ਰਖੜਾ, ਚੰਦੂਮਾਜਰਾ ਸਾਹਿਬ, ਢੀਂਡਸਾ ਸਾਹਿਬ ਹਾਜ਼ਰ ਨੇ। ਬੀਬੀ ਜਗੀਰ ਕੌਰ, ਦਰਸ਼ਨ ਸਿੰਘ ਧਾਲੀਵਾਲ ਵੀ Meeting ਦਾ ਹਿੱਸਾ ਨੇ। ਸੋ Shiromani Akali Dal ਦੇ ਬਾਗੀ
ਜਿਹੜੇ ਪੰਥਕ ਬਣਨੇ ਸੀ, ਉਹਨਾਂ ਤੇ ਵਿਚਾਰ ਚਰਚਾ ਅਸੀਂ ਕੀਤੀ, ਪਰ ਉਹ ਜਥੇਦਾਰ sri Akal Takhat Sahib ਕੋਲ ਇਹਨਾਂ ਨੇ ਕੇਸ ਭੇਜਿਆ। ਉਹ ਕੀ ਅੱਗੇ ਹੁਕਮ ਕਰਦੇ ਨੇ, ਕੀ ਅੱਗੇ ਆਦੇਸ਼ ਦਿੰਦੇ ਨੇ, ਉਦੋਂ ਬਾਅਦ ਹੀ ਕੋਈ ਫੈਸਲਾ ਅਸੀਂ ਕਰਾਂਗੇ।
ਸੱਤ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਦੋ ਮੈਂਬਰਾਂ ਨੇ ਫਾਰਗ ਹੋਣ ਦੀ ਅਪੀਲ ਕਰ ਦਿੱਤੀ, ਆਪਣੇ ਧਾਮੀ ਸਾਹਿਬ ਨੇ, ਬਡੂੰਗਰ ਸਾਹਿਬ ਨੇ।
ਮੈਂ ਸਮਝਦਾ, ਦੇਖੋ, ਮੈਂ ਸਮਝਦਾ ਕਿ ਉਹਨਾਂ ਨੂੰ ਨਹੀਂ ਸੀ ਫਾਰਗ ਹੋਣਾ ਚਾਹੀਦਾ ਉਹਨਾਂ ਨੂੰ, ਬਲਕਿ ਜੋ ਜਥੇਦਾਰ ਸਾਹਿਬ ਨੇ ਉਹਨਾਂ ਦੀ ਡਿਊਟੀ ਲਾਈ ਹੈ, ਉਹਨੂੰ ਨਿਭਾਉਣਾ ਚਾਹੀਦਾ।
ਉਹਨਾਂ ਦੇ ਇਸ ਲੈਟਰ ਨੂੰ ਕਿਸ ਤਰੀਕੇ ਨਾਲ?
ਅੱਜ ਸਾਰਾ ਪੰਥ, ਪੰਥ ਪ੍ਰਸਤ ਲੋਕ, ਪੰਜਾਬ ਹਿਤੈਸ਼ੀ ਲੋਕ ਇਸ ਚਿੰਤਾ 'ਚ ਨੇ ਕਿ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਕਿਵੇਂ ਜੋੜਿਆ ਜਾਵੇ, ਖਿਲਰੇ ਹੋਏ ਪੰਥ ਨੂੰ ਇਕੱਠਾ ਕਿਵੇਂ ਕੀਤਾ ਜਾਵੇ। ਅੱਜ ਪੰਜਾਬ ਅੱਗੇ ਬੜੀਆਂ ਚੁਣੌਤੀਆਂ ਨੇ। ਆਹ ਦੇਖੋ, ਪੰਜਾਬੀ ਗੱਭਰੂ ਮੁੰਡਿਆਂ ਨੂੰ ਕਿਵੇਂ ਪੱਗਾਂ ਲਾਹ ਕੇ, ਹੱਥਕੜੀਆਂ ਲਾ ਕੇ, ਬੇੜੀਆਂ ਲਾ ਕੇ ਕਿਵੇਂ ਜਲੀਲ ਕੀਤਾ। ਮਤਲਬ ਅੱਜ ਪੰਜਾਬ ਬਿਲਕੁਲ ਆਰਥਿਕ ਤੌਰ ਤੇ ਬਿਲਕੁਲ ਤਬਾਹ ਹੋਇਆ ਖੜਾ, ਨਸ਼ਿਆਂ ਦਾ ਸਮੁੰਦਰ ਡੁੱਬਿਆ ਪਿਆ। ਸੋ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਪੰਜਾਬ ਨੂੰ ਬਚਾਉਣ ਦੀ ਚਿੰਤਾ ਲੋਕਾਂ ਨੂੰ, ਤੇ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਬਿਲਕੁਲ ਹੀ, ਮੈਂ ਸਮਝਦਾ ਜੇ ਐਸ ਜੀ ਪੀ ਸੀ ਦੇ ਪ੍ਰਧਾਨ ਨੂੰ ਐਸੇ ਹਾਲਾਤ ਬਣ ਗਏ ਵੀ ਅਸਤੀਫਾ ਦੇਣਾ ਤੱਕ ਚੱਲ ਜਾਣਾ ਪਿਆ, ਮਤਲਬ ਇਹ ਬੜੀ ਚਿੰਤਾ ਵਾਲੀ ਗੱਲ ਆ। ਸੋ ਇਸ ਲਈ ਸਮੁੱਚੇ ਪੰਥਕ ਧਿਰਾਂ ਨੂੰ, ਪੰਥਕ ਪ੍ਰਸਤ, ਪੰਥ ਪ੍ਰਸਤ ਲੋਕਾਂ ਨੂੰ ਜੋੜ ਕੇ ਇੱਕ ਜੁਟਤਾ, ਇੱਕ ਸੁਰਤਾ ਵਿੱਚ ਇਕੱਠੇ ਕਰਕੇ ਤੋਰਨ ਦੀ ਲੋੜ ਆ।
ਚਰਚਾਵਾਂ ਹੁੰਦੀਆਂ ਨੇ, ਚਰਚਾਵਾਂ ਹੁੰਦੀਆਂ, ਕਹਿੰਦੇ ਕੋਈ ਦਬਾਅ ਵੀ ਸੀਗਾ, ਦਬਾਅ ਪਾਇਆ ਜਾ ਰਿਹਾ ਸੀ। ਕੀ ਲੱਗਦਾ ਹੈ ਕਿ ਇਹ ਚਰਚਾਵਾਂ ਸੱਚੀਆਂ ਨੇ?
ਮਤਲਬ ਚਰਚਾਵਾਂ ਤਾਂ ਸੱਚੀ ਨਜ਼ਰ ਆ ਰਹੀਆਂ ਨੇ, ਕਿਉਂਕਿ ਬਿਨਾਂ ਦਬਾਅ ਤੋਂ ਤਾਂ ਕੋਈ ਅਸਤੀਫਾ ਦਿੰਦਾ ਨਹੀਂ। ਮਤਲਬ ਜੋ ਹਾਲਾਤ ਉਹਨਾਂ ਨੇ ਕਿਸੇ ਨਾ ਕਿਤੇ ਸੰਕੇਤ ਵੀ ਦਿੱਤੇ ਆ ਵੀ ਕਿਵੇਂ ਉਹਨੂੰ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਿਵੇਂ ਗੈਰ ਕਾਨੂੰਨੀ ਤਰੀਕੇ ਨਾਲ, ਮੈਂ ਤਾਂ ਕਹਾਂਗਾ, ਲਾਇਆ, ਤੇ ਉਹਦਾ ਬੋਝ ਸੀ ਧਾਮੀ ਸਾਹਿਬ ਦੇ ਕਿਤੇ ਨਾ ਕਿਤੇ। ਔਰ ਜਿਵੇਂ ਮਜਬੂਰ ਕਰਕੇ ਸੱਤ ਮੈਂਬਰੀ ਕਮੇਟੀ ਨੂੰ ਚੱਲਣ ਨਹੀਂ ਦਿੱਤਾ ਗਿਆ, ਸੱਤ ਮੈਂਬਰੀ ਕਮੇਟੀ ਦੀ ਮਤਲਬ ਜਿਹੜੀ ਹੋਂਦ ਆ ਉਹੀ ਨਹੀਂ ਪ੍ਰਵਾਨ ਕੀਤੀ ਗਈ, ਉਹ ਵੀ ਮਤਲਬ ਉਹਦੇ ਮਨ ਤੇ ਕਿਤੇ ਚਿੰਤਾ ਸੀ, ਕਿਉਂਕਿ ਕਨਵੀਨਰ ਉਹ ਸੀ ਤੇ ਉਹਨਾਂ ਲਈ ਇਸ ਗੱਲ ਦਾ ਫਿਕਰ ਸੀ।
ਤਾਂ ਬਿਲਕੁਲ ਖਾਸ ਤੌਰ ਤੇ।